ਭਾਈ ਰਮਿੰਦਰ ਸਿੰਘ Usa ਨੇ ਕਿਹਾ ਕਿ ਧਾਰਮਿਕ ਗਿਆਨ ਦੇ ਨਾਲ-ਨਾਲ ਰਾਜਨੀਤਿਕ ਤੇ ਸੰਸਾਰ ਦਾ ਵੀ ਗਿਆਨ ਰੱਖਣ ਵਾਲੇ, ਪੰਥਕ ਜਜ਼ਬੇ, ਸਮਰਪਣ ਭਾਵਨਾ, ਇਮਾਨਦਾਰ ਨਿੱਜ ਪ੍ਰਸਤੀ ਲਈ ਪੰਥਕ ਹਿੱਤਾਂ ਦਾ ਸਮਝੌਤਾ ਨਾ ਕਰਨ ਵਾਲੇ ਅਜੋਕੇ ਦੌਰ ਤੇ ਕੌਮੀ ਹੀਰੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਖਤਮ ਕਰਨ ਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ। ਭਾਈ ਰਮਿੰਦਰ ਸਿੰਘ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਸਵਾਲ ਚੁੱਕਦਿਆਂ ਕਿਹਾ ਕਿ ਆਪਣੀਆਂ ਕੱਛ 'ਚ ਤੇ ਦੂਜਿਆਂ ਦੀਆਂ ਹੱਥ 'ਚ, ਜੇਕਰ ਇਹੀ ਹਾਲ ਰਿਹਾ ਤਾਂ ਲੋਕਾਂ ਦਾ ਵਿਸ਼ਵਾਸ ਉਖੜ ਜਾਵੇਗਾ। ਇਹ ਇੱਕ ਗਲਤੀ ਨੂੰ ਲੁਕਾਉਣ ਲਈ ਹੋਰ-ਹੋਰ ਗਲਤੀਆਂ ਕਰ ਲੈਂਦੇ ਨੇ। ਹੁਣ ਲੋਕ ਕਰਨ ਤਾਂ ਕੀ ਕਰਨ? ਜਿਹੜੇ ਮਾਮਲਿਆਂ ਨੂੰ ਉਛਾਲਿਆ ਗਿਆ, ਸੇਵਾ ਤੋਂ ਵਾਂਝਾ ਕਰ ਦਿੱਤਾ, ਕੀ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਉਸ ਵੇਲੇ ਨਹੀਂ ਪਤਾ ਸੀ ਜਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ ਗਿਆ ਸੀ, ਜਾਂ ਉਸ ਵੇਲੇ ਨਹੀਂ ਪਤਾ ਸੀ ਜਦ ਮੁਕਤਸਰ ਸਾਹਿਬ ਤੋਂ ਚੁੱਕ ਕੇ ਤਖਤ ਸ਼੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਗਿਆ ਸੀ? ਉਸ ਵੇਲੇ ਤਾਂ ਗਿਆਨੀ ਹਰਪ੍ਰੀਤ ਸਿੰਘ ਚੰਗਾ ਸੀ ਜਦ ਉਹ ਇਹਨਾਂ ਦੇ ਆਖੇ ਲੱਗ ਜਥੇਦਾਰ ਦੀ ਸੇਵਾ ਨਿਭਾਉਣ ਲਈ ਤਿਆਰ ਹੋਇਆ। ਜੇ ਗਿਆਨੀ ਹਰਪ੍ਰੀਤ ਸਿੰਘ ਤਖਤ ਸਾਹਿਬ ਤੋਂ ਸੇਵਾ ਨਿਭਾਉਂਦੇ ਆਪਣੇ ਫਰਜ਼ਾਂ ਕਰਤੱਵਾਂ ਲਈ ਸਮਰਪਣ ਦੀ ਭਾਵਨਾ ਨਾਲ ਕਾਰਜਸ਼ੀਲ ਰਹੇ ਤਾਂ ਉਸ ਪੱਖ ਦਾ ਫਕਰ ਕਰਨਾ ਚਾਹੀਦਾ ਸੀ। ਭਾਈ ਸਾਹਿਬ ਨੇ ਰੋਹ ਭਰੇ ਬੋਲਾਂ ਨਾਲ ਕਿਹਾ ਕਿ ਗਿਆਨੀ ਜੀ ਦੀ ਵਿੱਦਿਆ, ਧਰਮ, ਰਾਜਨੀਤੀ ਤੇ ਸਮਾਜਿਕ ਸਮਝ ਦਾ ਲਾਹਾ ਲਿਆ ਜਾਣਾ ਚਾਹੀਦਾ ਸੀ ਤਾਂ ਜੋ ਵਿਰੋਧੀ ਤਾਕਤਾਂ ਦੇ ਮਨਸੂਬਿਆਂ ਨੂੰ ਖੇਰੂ ਖੇਰੂ ਕੀਤਾ ਜਾ ਸਕਦਾ। ਅਫਸੋਸ ਅਜਿਹਾ ਨਹੀਂ ਹੋਇਆ। ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲਿਆਂ ਨੇ ਆਪਣੀ ਮੱਤ ਨੂੰ ਵੱਡਾ ਸਮਝਦੇ ਆਪਣੀਆਂ ਮਨਮਰਜ਼ੀਆਂ ਨੂੰ ਅਹਿਮੀਅਤ ਦਿੱਤੀ। ਉਹਨਾਂ ਦੁੱਖ ਜ਼ਾਹਿਰ ਕਰਦਿਆਂ ਕਿਹਾ ਕਿ ਜਿਹੜਾ ਕੰਮ ਵਿਰੋਧੀਆਂ ਨੇ ਕਰਨਾ ਸੀ ਉਹ ਕੰਮ ਆਪਣੇ ਹੀ ਕਰਨ ਲੱਗ ਪਏ ਨੇ। ਉਹਨਾਂ ਮੁੜ ਕਿਹਾ ਕਿ ਕਿੰਨਾ ਕੁ ਚਿਰ ਲੋਕਾਂ ਨੂੰ ਆਪਣੀਆਂ ਕੱਛ 'ਚ ਤੇ ਦੂਜਿਆਂ ਦੀਆਂ ਹੱਥ 'ਚ ਰੱਖ ਕੇ ਆਪਣੇ ਆਪ ਨੂੰ ਸਹੀ ਤੇ ਦੂਜਿਆਂ ਨੂੰ ਗਲਤ ਦਰਸਾਈ ਜਾਵਾਂਗੇ। ਉਹਨਾਂ ਸੁਝਾਅ ਦਿੱਤਾ, ਪੁਰਾਤਨ ਸਿੱਖ ਅਸੂਲਾਂ ਰਵਾਇਤਾਂ ਨੂੰ ਸਿਰਮੌਰ ਰੱਖੀਏ, ਤਖਤ ਸਾਹਿਬ ਅਤੇ ਜਥੇਦਾਰਾਂ ਦਾ ਸਨਮਾਨ ਬਹਾਲ ਕਰੀਏ ਅਤੇ ਹੋਈਆਂ ਭੁੱਲਾਂ ਤੋਂ ਸਬਕ ਸਿੱਖ ਕੇ ਪੰਥ ਅਤੇ ਪੰਜਾਬ ਦੇ ਸੁਨਹਿਰੀ ਭਵਿੱਖ ਲਈ ਕਾਰਜਸ਼ੀਲ ਹੋਈਏ। ਉਹਨਾਂ ਸਪਸ਼ਟ ਕੀਤਾ ਕਿ ਵਿਦੇਸ਼ਾਂ ਦੀ ਸਿੱਖ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਚਟਾਨ ਬਣ ਕੇ ਖੜੀ ਹੈ ਅਤੇ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੀ ਨਿਖੇਧੀ ਕਰਦੀ ਹੈ।